ਮਨਜਿੰਦਰ ਦੇ ਹੱਕ ਦੇ ਵਿੱਚ ਹਰਚੰਦ ਸਿੰਘ ਬਰਾੜ ਵੀ ਪਹੁੰਚੇ ਤਾਂ ਗੱਲਬਾਤ ਕਰਦੇ ਉਹਨਾਂ ਨਾਲ। ਬਾਈ ਜੀ, ਕਿਵੇਂ ਦੇਖਦੇ?
ਇਹ ਇਸ ਡੈਮੋਕ੍ਰੇਸੀ ਦਾ ਥੰਮ ਹੈ ਜੀ। ਸਾਡੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜਾ ਸਾਡਾ ਭਰਾ ਮਨਿੰਦਰਜੀਤ ਸਿੰਘ ਸਿੱਧੂ, ਉਹ ਨਿਰਧੜਕ, ਬੜਾ ਵਧੀਆ ਇਮਾਨਦਾਰ ਇੱਕ ਪੱਤਰਕਾਰ ਆ। ਮੈਨੂੰ ਲੱਗਦਾ ਪੰਜਾਬ ਚੋਂ ਕੀ ਇੰਡੀਆ ਚੋਂ ਅਸੀਂ ਮੰਨਦੇ ਕਿ ਸਭ ਤੋਂ ਵੱਡਾ ਨਿਰਧੜਕ ਇਨਸਾਨ ਉਹ। ਜੇ ਕਿਸੇ ਨੂੰ ਲੱਗਦਾ ਕਿ ਗਲਤ ਗਲਤ ਹੋਇਆ ਤਾਂ ਬੰਦਾ ਵੈਸੇ ਗੱਲ ਕਰ ਸਕਦਾ। ਪੱਤ- ਆਹ ਜਿਹੜੇ ਪਰਚੇ ਕਰਾਉਣੇ ਨਾ ਤਾਂ ਪਹਿਲਾਂ ਕਾਂਗਰਸ ਸਰਕਾਰ ਨੇ ਕਰਾਏ ਸੀ, ਨਾ ਅਕਾਲੀਆਂ ਨੇ ਕਰਾਏ ਸੀ। ਕਹਿੰਦੇ ਜਿਹੜੇ ਆ ਪਰਚੇ ਕਰਾਏ ਆ, ਜਿਹੜਾ ਆਹ ਕਰਾਤਾ, ਇਹ ਤਾਂ ਐਵੇਂ ਨਾ ਗਲਤ ਗੱਲਾਂ ਹੁੰਦੀਆਂ ਕਿਸੇ ਨੂੰ ਖਰਾਬ ਕਰਨ ਬਾਰੇ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਕਿ ਜਿਹੜਾ ਇਹ ਪ- ਇਹ ਪਰਚਾ ਕਰਾਇਆ ਬਲਕਾਰ ਸਿੰਘ ਸਿੱਧੂ MLA ਸਾਹਿਬ ਨੇ, ਉਹ ਇਹਨਾਂ ਨੂੰ ਜਿੰਨੀ ਛੇਤੀ ਉਹਦਾ ਰੱਦ ਕਰਕੇ ਕੀਤਾ ਜਾਵੇ, ਤਾਂ ਕਿ ਜੋ ਬਾਕੀ ਅਜੇ ਇੱਕ ਹੋਰ ਬੇਨਤੀ ਕਰਦਾ, ਜਿੰਨਾ ਸਾਡਾ ਹੋਰ ਪੰਜਾਬ ਦਾ ਮੀਡੀਆ ਹੈਗਾ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਸ ਲੜਾਈ ਦੇ ਵਿੱਚ ਆ ਕੇ ਸਾਡੇ ਨਾਲ ਖੜੋ, ਤਾਂ ਕਿ ਅਸੀਂ ਆਪਣੇ ਭਰਾ ਮਨਜੀਤ ਸਿੰਘ- ਮਨ- ਸਿੱਧੂ ਸਾਹਿਬ ਨੂੰ ਅਸੀਂ ਆਪਾਂ ਇਨਸਾਫ ਦਵਾ ਸਕੀਏ।
ਕਿ ਅੱਜ ਪ੍ਰੈਸ ਦੀ ਆਵਾਜ਼ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਅੱਜ ਪ੍ਰੈਸ ਦੀ ਆਜ਼ਾਦੀ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਦੇਖੋ, ਪੱਤਰਕਾਰ ਆਪਣਾ ਫਰਜ਼ ਨਿਭਾਉਂਦੇ ਹੈ। ਮਨਜਿੰਦਰ ਸਿੱਧੂ ਇੱਕ ਬੜਾ ਸਾਫ ਸੁਥਰਾ ਇਨਸਾਨ ਹੈ, ਕੋਈ ਇੱਕ ਐਸਾ ਇਮਾਨਦਾਰ ਆਦਮੀ ਹੈ, ਉਹ ਬਿਲਕੁਲ ਨਿਰਪੱਖ ਚੱਲਦਾ ਹੈ, ਉਹ ਕਿਸੇ ਦਾ ਪੱਖਪਾਤ ਨਹੀਂ ਕਰਦਾ। ਅੱਜ ਜਿਹੜੀ ਇਹ ਆਡੀਓ ਵਾਇਰਲ ਹੋਈ ਹੈ, ਪ੍ਰਸ਼ਾਸਨ ਨੂੰ ਚਾਹੀਦਾ ਸੀ ਇਹਦੀ ਖੋਜ ਕਰਦੇ, ਇਹਦੇ ਉੱਪਰ ਦੇਖਦੇ, ਇਹਦੀ ਜਾਂਚ ਕਰਦੇ ਵੀ ਇਹਦੀ ਸੱਚਾਈ ਕੀ ਹੈ। ਅੱਜ ਇਹ ਬੜਾ ਧੱਕਾ ਕੀਤਾ ਗਿਆ ਹੈ, ਜਿਹੜਾ ਮਨਜਿੰਦਰ ਸਿੱਧੂ ਦੇ ਤੇ ਰਾਜੂ ਜੱਟੀ ਦੇ ਜਿਹੜਾ ਪਰਚਾ ਹੋਇਆ ਹੈ, ਅਸੀਂ ਇਹਦੀ ਨਿਖੇਧੀ ਕਰਦੇ ਹਾਂ। ਇਹ ਸਰਕਾਰ ਵੱਲੋਂ ਬਹੁਤ ਗਲਤ ਕਦਮ ਚੁੱਕਿਆ ਗਿਆ ਹੈ। ਅਸੀਂ ਮਨਜਿੰਦਰ ਸਿੱਧੂ ਦੇ ਹੱਕ ਦੇ ਵਿੱਚ, ਪੂਰੀ ਕਾਂਗਰਸ ਪਾਰਟੀ ਉਹਨਾਂ ਦੇ ਹੱਕ 'ਚ ਖੜੀ ਹੈ।
ਕੀ ਕਹਿੰਦੇ?
ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਕਿ ਜਿਹੜੀ ਆਡੀਓ ਵਾਇਰਲ ਹੋਈ ਵੀ ਹੈ, ਉਹਦੀ ਜਾਂਚ ਕਰਨ ਤੇ ਉਸ ਤੋਂ ਉਹਦਾ ਰਿਜ਼ਲਟ ਦਿੱਤਾ ਜਾਵੇ।
ਪ੍ਰਧਾਨ ਜੀ, ਤੁਸੀਂ ਫੋਨ ਕਰਨਾ ਅਸੀਂ ਚਾਹੇ ਮਨਿੰਦਰ ਦੇ ਘਰੇ ਵੜਦੀ
ਤਾਂ ਤੁਸੀਂ ਦੇਖ ਸਕਦੇ ਹੋ, ਲਗਾਤਾਰ ਮਨਜਿੰਦਰ ਦੇ ਹੱਕ ਦੇ ਵਿੱਚ ਹਰੇਕ ਜਥੇਬੰਦੀ ਤੇ ਆਮ ਲੋਕ ਜਿਹੜੇ ਹੈਗੇ ਆ, ਉਹ ਜ਼ਰੂਰ ਦਿਖਾਈ ਦੇ ਰਹੇ ਨੇ। ਕੈਮਰਾ ਪਰਸਨ ਹਰਮਨ ਦੇ ਨਾਲ ਮੈਂ ਸੰਜੀਵ Lok Insaf Tv, Jaito.